Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਸਵੇਰੇ ਸਵੇਰੇ ਉੱਠ ਗਏ ਹਾਂ, ਉੱਠ ਕੇ ਰੋਟੀ ਪਾਣੀ ਬਣਾਤਾ ਤੇ ਕੰਮ ਤੇ ਵੀ ਇਹਨਾਂ ਨੂੰ ਭੇਜਤਾ ਅੱਜ। ਤੇ ਗਾਇਸ, ਅੱਜ ਇੱਥੇ ਧੁੱਪ ਨਹੀਂ ਨਿਕਲੀ, ਧੁੰਦ ਫੈਲੀ ਹੋਈ ਹੈ ਬਾਹਰ ਥੋੜੀ ਥੋੜੀ ਜਿਹੀ। ਬਾਹਰ ਮੌਸਮ ਠੰਡਾ ਹੈ ਬਹੁਤ ਜ਼ਿਆਦਾ, ਹਵਾ ਵੀ ਚੱਲਦੀ ਪਈ ਹੈ ਨਾਲ ਨਾਲ। ਤੇ ਗਾਇਸ, ਮੈਂ ਕੱਪੜੇ ਧੋਣ ਦੀ ਸੋਚ ਰਹੀ ਸੀ, ਫਿਰ ਮੇਰਾ ਦਿਲ ਕਰ ਰਿਹਾ ਨਾ ਧੋਵਾਂ, ਕਿਉਂਕਿ ਕੱਲ੍ਹ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ ਥੋੜ੍ਹੀ ਜਿਹੀ, ਸਿਰ ਸੁਰ ਦੁਖ ਰਿਹਾ ਸੀ, ਠੰਡ ਲੱਗ ਰਹੀ ਸੀ। ਤੇ ਮੈਂ ਸੋਚ ਰਹੀ ਧੋਵਾਂ ਨਾ ਧੋਵਾਂ, ਇੱਕ ਦਿਲ ਕਰਦਾ ਧੋ ਲਾਂ, ਇੱਕ ਦਿਲ ਕਰਦਾ ਨਾ ਧੋਵਾਂ ਕੱਪੜੇ। ਬਹੁਤ ਔਖਾ ਹੈ। ਇੱਕ ਤਾਂ ਸਰਫ ਵੀ ਖਤਮ ਹੋ ਗਿਆ। ਸਰਫ ਹੁਣ ਡੈਡੀ ਜਦੋਂ ਕੰਮ ਹੋਊਗਾ ਉਦੋਂ ਹੀ ਸਰਫ ਆਊਗਾ। ਆਹ ਦੇਖੋ, ਸਰਫ ਤਾਂ ਖਤਮ, ਸਰਫ ਵੀ ਨਹੀਂ ਹੈਗਾ ਇਹਦੇ ਵਿੱਚ, ਤੇ ਕੱਪੜੇ ਕਿੱਥੇ ਧੁੱਪਣੇ ਆ? ਤੇ ਡੈਡੀ ਕਹਿੰਦੇ ਸੀ ਕੋਈ ਨਾ ਦੇਖਾਂਗੇ, ਜੇ ਕੰਮ ਹੋ ਗਿਆ ਤਾਂ ਮੈਂ ਸਰਫ ਲੈ ਕੇ ਦਊਂਗਾ, ਕਿਉਂਕਿ ਸਰਫ ਨੂੰ ਵੀ ਕਾਫੀ ਟਾਈਮ ਹੋ ਗਿਆ ਲਿਆਏ ਹੋਏ, ਲਿੱਤਾ ਨਹੀਂ ਉਦੋਂ ਦਾ। ਮੈਂ ਹੁਣ ਕਹਿੰਦੀ ਹਾਂ, ਰੱਬਾ ਥੋੜ੍ਹਾ ਜਿਹਾ ਕੰਮ ਹੋ ਜਾ ਡੈਡੀ ਦਾ ਤਾਂ ਬਸ ਸਾਰਾ ਕੁਛ ਹੀ ਰਾਸ਼ਨ। ਕੱਪੜੇ ਕੁਪੜੇ ਮੈਂ ਧੋਤੇ, ਜਿੰਨਾ ਸਰਫ ਸੀ, ਥੋੜ੍ਹਾ ਜਿਹਾ ਸਰਫ ਸੀ, ਤਿੰਨ ਤਿੰਨ ਤੌਲੀਆਂ ਸੀਗੇ, ਉਹ ਧੋਤੇ ਤੇ ਮੈਂ ਮੈਂ ਆਪਣੇ ਕੱਪੜੇ ਧੋਤੇ। ਬਾਕੀ ਕੱਲ੍ਹ ਦੇ ਕੱਪੜੇ ਪਏ ਉਹ ਹਾਲੇ ਸੁੱਕੇ ਨਹੀਂ, ਤੋ ਇੱਦਾਂ ਹੀ ਪਏ। ਕੱਲ੍ਹ ਦੇ ਨਹੀਂ ਸੱਚ, ਦੋ ਦਿਨ ਪੁਰਾਣੇ, ਦੋ ਦਿਨ ਤੋਂ ਧੁੱਪ ਨਹੀਂ ਨਿਕਲ ਰਹੀ, ਤੇ ਦੋ ਦਿਨ ਦੇ ਆਹ ਕੱਪੜੇ ਪਏ ਹੋਏ ਆ, ਆਹ ਜਿਹੜੇ ਮੂਹਰੇ ਮੂਹਰੇ ਆ, ਆਹ ਦੋ ਦਿਨ ਦੇ ਕੱਪੜੇ ਆ। ਜਿਹੜਾ ਟੌਵਲ ਉਹ ਅੱਜ ਧੋਤੀ ਆ, ਤੌਲੀਏ ਤੂਲੀਏ ਧੋਤੇ ਆ, ਨਹਾ ਵੀ ਲਿਆ ਮੈਂ। ਨਹਾ ਕੇ ਕੱਪੜੇ ਦੇਖੋ ਚੇਂਜ ਕਰ ਲਏ। ਅੱਜ ਥੋੜ੍ਹੀ ਹੁਣ ਧੁੱਪ ਨਿਕਲ ਆਈ ਆ। ਸਵੇਰੇ ਜਿਹੜੀ ਮੈਂ ਜਦੋਂ ਮੈਂ ਦਿਖਾ ਰਹੀ ਸੀ ਨਾ ਤੁਹਾਨੂੰ, ਉਦੋਂ ਬਿਲਕੁਲ ਧੁੱਪ ਨਹੀਂ ਸੀ, ਧੁੰਦ ਇੰਨੀ ਜ਼ਿਆਦਾ ਸੀ, ਬਹੁਤ ਜ਼ਿਆਦਾ, ਧੁੱਪ ਜਮਾਂ ਹੀ ਨਹੀਂ ਸੀ। ਹੁਣ ਤਾਂ ਥੋੜ੍ਹੀ ਥੋੜ੍ਹੀ ਨਿਕਲ ਆਈ ਤਾਂ ਹੁਣ ਵਧੀਆ ਹੋ ਗਿਆ ਮੌਸਮ। ਹੁਣ ਤਾਂ ਥੋੜ੍ਹਾ ਬਾਹਰ ਬੈਠਾਂਗੇ। ਅੱਜ ਪੰਦਰਾਂ ਵੀਹ ਦਿਨਾਂ ਬਾਅਦ ਸਹੀ ਤਰ੍ਹਾਂ ਅੱਜ ਧੁੱਪ ਨਿਕਲੀ ਆ, ਮੌਸਮ ਵੀ ਸਾਫ਼ ਲੱਗ ਰਿਹਾ ਵਾ। ਬਾਕੀ ਪਤਾ ਨਹੀਂ ਕਦੋਂ ਕੀ ਹੋ ਜਾਵੇ, ਮੌਸਮ ਦਾ ਕੋਈ ਪਤਾ। ਸਵੇਰੇ ਲੱਗਦਾ ਹੀ ਨਹੀਂ ਸੀ ਧੁੱਪ ਨਿਕਲੂਗੀ, ਦੇਖੋ ਹੁਣ ਨਿਕਲ ਵੀ ਆਈ ਆ ਧੁੱਪ ਮਿੰਟੋ ਮਿੰਟ। ਤੇ ਹੁਣ ਫਟਾਫਟ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਪੀਂਦੇ ਹਾਂ, ਪੀ ਕੇ ਬਾਹਰ ਧੁੱਪ 'ਚ ਬੈਠਦੇ। ਧੁੱਪ ਦਾ ਇੰਨਾ ਇੰਤਜ਼ਾਰ ਕੀਤਾ, ਅੱਜ ਨਿਕਲ ਹੀ ਆਈ, ਸ਼ੁਕਰ ਹੈ। ਆਹ ਦੇਖੋ, ਥੋੜ੍ਹਾ ਜਿਹਾ ਮੈਂ ਗਰਮ ਪਾਣੀ ਕਰ ਰਹੀ ਹਾਂ। ਤਾਂ ਆਹ ਬੋਤਲ ਪਈ ਆ, ਕਾਫੀ ਪੁਰਾਣੀ ਹੈ। ਡੈਡੀ ਕਿਸੇ ਤੋਂ ਲੈ ਕੇ ਆਏ ਸੀ, ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ, ਕਿਸੇ ਨੂੰ ਦਿੱਤੀ ਸੀ ਡੈਡੀ ਨੂੰ ਬੋਤਲਾਂ। ਡੈਡੀ ਕੰਮ ਕਰਦੇ ਆ ਨਾ, ਉਹ ਕਿਸੇ ਕੋਠੇ ਵਾਲੇ ਨੇ ਦਿੱਤੀ ਸੀ, ਕੋਠੀ ਵਾਲੇ ਨੇ ਜਿਹਨਾਂ ਦਾ। ਤਾਂ ਆਹ ਦੇਖੋ, ਥੱਲੋਂ ਭੰਨੀ ਹੋਈ ਹੈ, ਤਾਂ ਉਹਨਾਂ ਨੇ ਦੇ ਦਿੱਤੀ ਸੀ। ਵੈਸੇ ਹੈ ਕਾਫੀ ਪੁਰਾਣੀ, ਪਰ ਕੰਪਨੀ ਦੀ ਆ। ਕਿਹੜੀ ਕੰਪਨੀ ਆ, ਇੱਥੇ ਲਿਖਿਆ ਵੀ ਨਹੀਂ ਹੋਇਆ। ਉਹਨਾਂ ਨੇ ਦਿੱਤੀ ਸੀ, ਮੈਲਟਨ ਦੀ ਹੈ। ਆ ਦੇਖੋ ਲਿਖਿਆ ਹੋਇਆ ਮੈਲਟਨ। ਤਾਂ ਉਹਨਾਂ ਨੇ ਮਤਲਬ ਦਿੱਤੀ ਸੀ, ਡੈਡੀ ਕਹਿੰਦੇ ਰੱਖ ਲਓ, ਆਪਣੇ ਕੰਮ ਆ ਜਾਊ। ਦੋ ਤਿੰਨ ਦਿੱਤੀਆਂ ਸੀ, ਦੋ ਤੋਂ ਇੱਕ ਤਾਂ ਐਵੇਂ ਸੀ, ਇੱਕ ਇਹ ਸਹੀ ਨਿਕਲੀ ਸੀ, ਇਹ ਮੈਂ ਰੱਖ ਲਈ। ਇਹਦੇ ਵਿੱਚ ਮੈਂ ਗਰਮ ਪਾਣੀ ਕਰ ਕਰਕੇ ਪੀਂਦੀ ਹਾਂ। ਤੇ ਆਹ ਦੇਖੋ ਸਾਡਾ ਫਰਸ਼ ਕਿੰਨਾ ਟੁੱਟਿਆ ਹੋਇਆ ਨਾ ਸਾਰਾ। ਆਹ ਦੇਖੋ, ਬੁਰਾ ਹਾਲ ਹੋਇਆ ਪਿਆ ਫਰਸ਼ ਦਾ। ਆਹ ਦੇਖੋ, ਸਹੀ ਨਹੀਂ, ਪੋਚਾ ਲਾਇਆ ਵਾ, ਸਫਾਈ ਕੀਤੀ, ਲੱਗਦਾ ਹੀ ਨਹੀਂ ਕੀਤੀ ਹੋਵੇ। ਆ ਦੇਖੋ, ਆਹ ਦੇਖੋ, ਸਾਰਾ ਫਰਸ਼ ਟੁੱਟਿਆ ਹੋਇਆ, ਆਹ ਦੇਖੋ, ਹੈ ਨਾ? ਕੀ ਕਰੀਏ, ਇੱਥੇ ਸਾਰਾ ਟੁੱਟਿਆ ਹੋਇਆ। ਪਾਣੀ ਗਰਮ ਹੋ ਗਿਆ ਵਾ ਤਾਂ ਮੈਂ ਫਟਾਫਟ ਇਹਦੇ ਵਿੱਚ ਪਾ ਲੈਂਦੀ ਹਾਂ, ਪੀ ਲੈਂਦੀ ਹਾਂ। ਇਹਦੇ ਵਿੱਚ ਥੋੜ੍ਹਾ ਰਹਿੰਦਾ ਗਰਮ ਕਾਫੀ ਟਾਈਮ ਤੱਕ, ਕਿਉਂਕਿ ਪਹਿਲਾਂ ਜਿਹੜਾ ਉਹ ਤਿੰਨ ਚਾਰ ਬੋਤਲਾਂ ਉਹਨਾਂ ਨੇ ਦਿੱਤੀਆਂ ਸੀ, ਪਰ ਉਹਦੇ ਵਿੱਚ ਨਾ ਇੱਕ ਦੋ ਬੋਤਲਾਂ ਸਹੀ ਨਹੀਂ ਸੀ। ਇਹ ਤਾਂ ਸਹੀ ਹੈ, ਇਹਦੇ ਵਿੱਚ ਮੈਂ ਪਾਣੀ ਭਰ ਕੇ ਪੀਂਦੀ ਹਾਂ। ਮੈਂ ਕਿਹਾ ਸ਼ੁਕਰ ਆ ਬੋਤਲਾਂ ਆ ਗਈਆਂ ਮੇਰੇ ਕੋਲ, ਮੈਂ ਪਾਣੀ ਪੂਣੀ ਪੀ ਲੈਂਦੀ ਹਾਂ। ਤੇ ਗਾਇਸ, ਹਾਲੇ ਵੀ ਕੱਪੜੇ ਰਹਿੰਦੇ ਆ, ਜਾਕਟਾਂ ਜੁਕਟਾਂ ਆ, ਆ ਵੀ ਧੋਣ ਵਾਲਾ ਵਾ, ਆ ਜੈਕਟ ਵੀ ਧੋਣ ਵਾਲੀ ਆ, ਉੱਧਰ ਵੀ ਕੱਪੜੇ ਪਏ ਥੋੜ੍ਹੇ ਜਿਹੇ, ਉਹ ਵੀ ਧੋਣ ਵਾਲੇ। ਪਰ ਗਾਇਸ, ਪਤਾ ਕੀ ਹੈ, ਧੁੱਪ ਨਿਕਲਦੀ ਨਹੀਂ ਨਾ, ਔਰ ਇੱਕ ਸਰਫ ਵੀ ਖਤਮ ਹੋ ਗਿਆ। ਅੱਜ ਤਾਂ ਥੋੜ੍ਹੀ ਬਹੁਤ ਨਿਕਲੀ ਤਾਂ ਟਾਵਲ ਕਾਫੀ ਦਿਨ ਦੇ ਪਏ ਸੀ, ਧੋਏ ਨਹੀਂ ਸੀ। ਜਿੰਨਾ ਸਰਫ ਸੀਗਾ ਉਹਦੇ ਵਿੱਚ ਸਾਰੇ ਵਿੱਚ ਟਾਵਲਾਂ ਧੋਤੀਆਂ ਅਤੇ ਆਪਣੇ ਨਾਈਟ ਸੂਟ ਧੋ ਲਿਆ, ਬਸ ਨਹਾ ਲਿਆ ਵਾ, ਹੋਰ ਕੀ ਕਰੀਏ। ਤੇ ਤੁਹਾਨੂੰ ਪਤਾ ਹੀ ਕਿੱਦਾਂ ਦੀ ਕੰਡੀਸ਼ਨ ਹੈ ਸਾਡੇ ਘਰ ਦੀ, ਬਹੁਤ ਔਖਾ ਹੈ, ਤਾਂ ਕਰਕੇ ਫਿਰ ਆਪਾਂ ਧੋਤੇ ਨਹੀਂ। ਉਸ ਇਸ ਕਰਕੇ ਆਪਾਂ ਹੁਣ ਥੋੜ੍ਹਾ ਜਿਹਾ ਧੁੱਪ 'ਚ ਬੈਠਦੇ ਹਾਂ ਆਰਾਮ ਨਾਲ। ਮੇਰੇ ਹਸਬੈਂਡ ਕੰਮ 'ਤੇ ਗਏ ਆ। ਆਪਾਂ ਥਰਮੋਸ ਦੇ ਵਿੱਚ ਪਾਣੀ ਪਾ ਲਿਆ ਗਰਮ, ਉਬਲ ਗਿਆ ਸੀ ਪੂਰਾ, ਥੋੜ੍ਹਾ ਜਿਹਾ ਮਿਕਸ ਕਰਕੇ ਪਾਤਾ। ਆ ਦੇਖੋ, ਹੁਣ ਆਪਾਂ ਆਪਾਂ ਗਰਮ ਪਾਣੀ ਪੀਵਾਂਗੇ, ਕਿਉਂਕਿ ਸਰਦੀਆਂ 'ਚ ਮੌਸਮ 'ਚ ਠੰਡਾ ਪਾਣੀ ਨਾ ਪੀਓ, ਥੋੜ੍ਹਾ ਜਿਹਾ ਕੋਸਾ ਕਰਕੇ ਪੀਓ, ਉਨਾ ਵਧੀਆ ਹੈ। ਗਰਮੀਆਂ 'ਚ ਵੀ ਠੰਡਾ ਪਾਣੀ ਨਹੀਂ ਪੀਣਾ ਚਾਹੀਦਾ ਮੇਰੇ ਖਿਆਲ, ਥੋੜ੍ਹਾ ਬਹੁਤ ਠੀਕ ਹੈ ਕਦੇ ਕਦਾਰ, ਪਰ ਰੋਜ਼ ਨਹੀਂ। ਤਾਂ ਆਪਣਾ ਨੋਰਮਲ ਪਾਣੀ ਪੀਓ, ਜ਼ਿਆਦਾ ਅੱਛਾ ਹੈ। ਤੁਹਾਨੂੰ ਇੱਕ ਗੱਲ ਦੱਸਣੀ ਆ ਮੈਂ ਗਾਇਸ, ਮੇਰੀ ਮੰਮੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ ਤਾਂ ਉੱਥੇ ਉਹਨਾਂ ਨੂੰ ਸਾਹ ਦੀ, ਬੀ ਪੀ ਲੋ, ਉਲਟੀਆਂ, ਬਹੁਤ ਕੁਛ ਹੋ ਰਿਹਾ ਸੀ। ਤਾਂ ਮੈਂ ਇੱਥੇ ਲੈ ਕੇ ਆਈ ਹਾਂ ਮੰਮੀ ਨੂੰ ਆਪਣੇ ਘਰੇ, ਤਾਂ ਉਹਨਾਂ ਦਾ ਮਤਲਬ ਧਿਆਨ ਮੈਂ ਰੱਖੂੰਗੀ ਹੁਣ ਥੋੜ੍ਹੇ ਦਿਨ ਤੱਕ, ਕਿਉਂਕਿ ਉਹਨਾਂ ਦੀ ਤਬੀਅਤ ਹੀ ਬਹੁਤ ਜ਼ਿਆਦਾ ਖਰਾਬ ਹੋ ਗਈ। ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਰੱਬ ਜਾਣੇ। ਅਤੇ ਗਾਇਸ, ਮੈਂ ਹੁਣ ਉਹਨਾਂ ਨੂੰ ਸ਼ਾਮ ਨੂੰ ਚੈੱਕ ਕਰਾਉਣ ਜਾਊਂਗੀ, ਇੱਥੇ ਹੈਗਾ ਇੱਕ ਡਾਕਟਰ ਹੈਗਾ, ਉਹਦੇ ਕੋਲ ਜਾਊਂਗੀ, ਉਹ ਬਲੱਡ ਟੈਸਟ ਕਰੂਗਾ, ਕੁਛ ਵੀ ਕਰੂਗਾ, ਫਿਰ ਉਹਦਾ ਮਤਲਬ ਕਰਾ ਕੇ ਫਿਰ ਉਸ ਤੋਂ ਬਾਅਦ ਮੰਮੀ ਨੂੰ ਮਤਲਬ ਕਿ ਠੀਕ ਕਰਕੇ ਭੇਜੂੰਗੀ ਇੱਥੋਂ, ਕਿਉਂਕਿ ਸਾਡਾ ਤਾਂ ਅੱਗੇ ਪਿੱਛੇ ਕੋਈ ਹੈ ਨਹੀਂ। ਮੰਮੀ ਦੀ ਤਬੀਅਤ ਇੰਨੀ ਖਰਾਬ ਹੈ, ਤਾਂ ਹੁਣ ਮੰਮੀ ਇੱਥੇ ਆ ਗਏ ਆ। ਮੈਂ ਉੱਥੇ, ਕਿਉਂਕਿ ਮੈਂ ਦੋ ਵਾਰੀ ਹੋਈ, ਮੰਮੀ ਠੀਕ ਹੀ ਨਹੀਂ ਹੋ ਰਹੀ ਸੀ, ਤਾਂ ਮੰਮੀ ਅੰਦਰ ਲੇਟੇ ਹੋਏ, ਮੇਰਾ ਭਰਾ ਵੀ ਆਇਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਗਾਇਸ, ਆ ਦੇਖੋ, ਮੇਰੇ ਹਸਬੈਂਡ ਬੈਠੇ ਹੋਏ, ਮੇਰਾ ਭਰਾ ਬੈਠਿਆ ਹੋਇਆ, ਸਾਹ ਪਾ ਰਹੀ ਹੈ, ਤੇ ਮੰਮੀ ਲੇਟੇ ਹੋਏ ਆ।
ਫਲੈਸ਼ ਆਊਟ ਕਰ ਲੈ। ਗਾਈਜ਼, ਮੈਂ ਵੀ ਗਿਆ ਸੀਗਾ, ਮੰਮੀ ਨੂੰ ਲੈਣ ਵਾਸਤੇ ਗਿਆ ਸੀਗਾ ਕਿ ਅੱਜ ਦੁਪਹਿਰੇ ਛੁੱਟੀ ਕਰ ਲਈ ਸੀਗੀ ਦੁਪਹਿਰੇ, ਕਿਉਂਕਿ ਫਿਰ ਜੋਤੀ ਦਾ ਫੋਨ ਆਇਆ ਸੀਗਾ ਔਰ ਦੇਖੋ, ਤੇ ਜੋਤੀ ਕਹਿੰਦੀ ਕਿ ਮੰਮੀ ਦੀ ਤਬੀਅਤ ਜ਼ਿਆਦਾ ਖਰਾਬ ਹੋਣ, ਉੱਥੇ ਡਾਕਟਰ ਡਾਕਟਰ ਕੋਈ ਹੈ ਨਹੀਂਗਾ ਇੰਨੇ, ਕੋਈ ਪਤਾ ਨਹੀਂ ਹੈਗੇ ਕਿ ਨਹੀਂ ਹੈਗੇ, ਮੈਨੂੰ ਨਹੀਂ ਇਹ ਚੀਜ਼ ਦਾ ਪਤਾ। ਫਿਰ ਜੋਤੀ ਕਹਿੰਦੀ ਕਿ ਚੱਲ ਨਹੀਂ ਆ, ਸਾਡੇ ਇੱਥੇ ਇੱਕ ਬਾਜਵਾ ਡਾਕਟਰ ਆ, ਕਿ ਚਲੋ ਉਹਨਾਂ ਨੂੰ ਦਿਖਾ ਦਾਂਗੇ ਅਸੀਂ। ਅਤੇ ਇਸ ਕਰਕੇ ਫਿਰ ਮੈਂ ਗਿਆ ਸੀਗਾ ਅਤੇ ਹੁਣ ਦੁਪਹਿਰੇ ਫਿਰ ਮੰਮੀ ਨੂੰ ਲੈ ਕੇ ਆਏ ਹਾਂ। ਤੁਸੀਂ ਦੇਖ ਹੀ ਲਈ ਹੋਣੀ ਹੈ ਹੁਣ ਮੰਮੀ ਦੀ ਵੀਡੀਓ, ਤੁਸੀਂ ਦੇਖ ਲਈ, ਮੰਮੀ ਸੁੱਤੀ ਪਈ ਹੈ। ਉੱਥੇ ਤਾਂ ਉਹਨਾਂ ਨੇ ਰੋਟੀ ਵੀ ਨਹੀਂ ਖਾਧੀ ਸੀਗੀ। ਉੱਥੇ ਇਹ ਹੈ ਕਿ ਉਹਨਾਂ ਰੋਟੀ ਵੀ ਨਹੀਂ ਉਹਨਾਂ ਨੂੰ ਖਾਣ ਨੂੰ ਦਿਲ ਕਰਦਾ ਸੀ। ਚਲ ਇੱਥੇ ਇਹ ਹੈ ਕਿ ਚਲੋ ਉਹਨਾਂ ਨੇ ਰੋਟੀ ਰੂਟੀ ਤਾਂ ਖਾ ਲਈ ਆ, ਰੋਟੀ ਵੀ ਖਾਈ ਆ, ਪਾਣੀ ਵੀ ਪੀਤਾ। ਇੱਕ ਗਾਈਜ਼, ਉੱਥੇ ਇਹਨਾਂ ਨੇ ਕਮਰਾ ਜ਼ਰੂਰ ਲਿੱਤਾ ਹੋਇਆ, ਪਰ ਇਹ ਕਿ ਉੱਥੇ ਕਮਰੇ 'ਚ ਨਾ ਸਾਫ਼ ਸਫਾਈ ਨਹੀਂ ਹੈਗੀ। ਕਮਰੇ 'ਚ ਕੀ, ਆਲੇ ਦੁਆਲੇ ਜਿਹੜੇ ਹੋਰ ਵੀ ਰਹਿੰਦੇ ਨੇ, ਸਾਫ਼ ਸਫਾਈ ਹੈ ਨਹੀਂ ਗੀ ਉੱਥੇ। ਅਤੇ ਦੂਸਰਾ ਇਹ ਅਤੇ ਤੁਹਾਨੂੰ ਪਤਾ ਕਿ ਜੇ ਥੋੜ੍ਹਾ ਬਹੁਤ ਇੱਧਰ ਮਾਹੌਲ ਹੋਵੇ ਤਾਂ ਬੰਦਾ ਵੈਸੇ ਬਿਮਾਰ ਹੋ ਜਾਂਦਾ ਵਾ।
ਗੰਦ ਪਿਆ ਵਾ ਜਮਾਂ ਹੀ।
ਅਤੇ ਬਾਕੀ ਕਈ ਕਈ ਹੈ ਕਿਰਾਏ 'ਤੇ ਨੇ, ਕਿਰਾਏ 'ਤੇ ਉੱਪਰ ਬਹੁਤ ਔਖਾ ਵਾ ਗਾਈਜ਼, ਬਹੁਤ ਜ਼ਿਆਦਾ ਔਖਾ ਵਾ। ਕਿਰਾਏ 'ਤੇ ਜਿਹੜਾ ਬੰਦਾ ਰਹਿੰਦਾ ਉਹਨੂੰ ਵੀ ਪਤਾ ਹੁੰਦਾ ਕਿ ਕਿਵੇਂ ਐਡਜਸਟਮੈਂਟ ਕਰਨੀ ਹੁੰਦੀ ਹੈ। ਅਤੇ
ਮੇਰੀ ਮੰਮੀ ਤਾਂ ਕਹਿੰਦੀ ਕਦੇ ਇਹੋ ਜਿਹੀ ਜਗ੍ਹਾ 'ਚ ਰਹੀ ਨਹੀਂ ਜਿੰਨਾ ਗੰਦ ਉੱਥੇ। ਮੰਮੀ ਉੱਥੇ ਹਾਲੇ ਤਿੰਨ ਮਹੀਨੇ ਹੀ ਹੋਏ ਨਾ, ਦੋ ਤਿੰਨ ਮਹੀਨੇ, ਉਹ ਦੋ ਤਿੰਨ ਮਹੀਨੇ 'ਚ ਇੰਨੀ ਤਬੀਅਤ ਖਰਾਬ ਹੋ ਗਈ।
ਹਾਂ, ਦੋ ਤਿੰਨ ਮਹੀਨੇ ਹੋਏ ਨੇ। ਨਹੀਂ ਤਾਂ ਕਦੀ ਇੰਨੀ ਹੋਈ ਨਹੀਂ ਹੈਗੀ ਤਬੀਅਤ ਖਰਾਬ, ਪਰ ਕੀ ਕਹੀਏ, ਚਲੋ ਮਜਬੂਰ ਆ। ਇੱਕ ਤੁਹਾਨੂੰ ਪਤਾ ਕਿ ਸਾਡੇ ਥੋੜ੍ਹੀ ਵੈਸੀ ਸਿਚੁਏਸ਼ਨ ਚੱਲਦੀ ਪਈ ਹੈ, ਦੂਸਰਾ ਹੁਣ ਮੰਮੀ ਵੀ ਢਿੱਲੇ ਨੇ।
ਚਲੋ ਉਹ ਵਾਹਿਗੁਰੂ ਸਭ ਠੀਕ ਕਰਨਗੇ।
ਮੈਂ ਚਾਹ ਚੂਹ ਬਣਾਉਣ ਲੱਗੀ, ਡੈਡੀ ਆ ਗਏ ਆ ਤੇ ਡੈਡੀ ਆਏ ਆ ਤੇ ਵਿਚਾਰੇ ਉਹਨਾਂ ਦਾ ਵੀ ਅੱਜ ਫਿਰ ਕੰਮ ਨਹੀਂ ਹੋਇਆ। ਸੌ ਰੁਪਏ ਦਾ ਕੰਮ ਹੋਇਆ, ਉਹਦੇ ਨਾਲ ਕੁਛ ਨਹੀਂ ਹੋਣਾ ਸਾਡਾ। ਤੇ ਗਾਇਸ, ਮੇਰੀ ਮੰਮੀ ਦੀ ਤਬੀਅਤ ਖਰਾਬ ਹੈ, ਉੱਧਰ ਵੀ ਪੈਸੇ ਚਾਹੀਦੇ ਹੀ ਆ ਆਪਾਂ ਨੂੰ, ਬਹੁਤ ਔਖਾ ਹੈ, ਕੀ ਕਰੀਏ। ਮੇਰੀ ਭੈਣ ਵੀ ਕਿੰਨੇ ਕਰੂਗੀ ਪੈਸੇ। ਬਹੁਤ ਪਲੀਜ਼ ਤੁਸੀਂ ਸਾਡੀ ਵੀਡੀਓ ਨੂੰ ਸਪੋਰਟ ਕਰੋ ਪਲੀਜ਼। ਮੰਮੀ ਦਾ ਹਾਲਤ ਤੁਸੀਂ ਦੇਖੋ, ਤੁਸੀਂ ਆਪ ਚੌਂਕ ਜਾਓਗੇ, ਮੰਮੀ ਦੀ ਹਾਲਤ ਇੰਨੀ ਖਰਾਬ ਹੈ, ਬਹੁਤ ਜ਼ਿਆਦਾ ਹਾਲਤ ਖਰਾਬ ਹੈ। Please support me.
Guys, doctor the phone ਉਹਨੂੰ ਕੀਤਾ ਸੀਗਾ ਬਾ ਤੇ ਉਹ ਕਹਿੰਦਾ ਕਿ ਮੈਂ ਅੱਧੇ ਕੁ ਘੰਟੇ ਤੱਕ ਆ ਜਾਊਂਗਾ, ਯਾਨੀ ਕਿ ਸਾਢੇ ਪੰਜ, ਪੰਜ ਪੈਂਤੀ ਹੋਏ ਨੇ, ਛੇ ਵਜੇ ਤੱਕ ਉਹ ਉਹਨੂੰ ਮੈਂ ਕਿਹਾ ਸੀ, ਮੈਂ ਕਹਿੰਦਾ ਦੁਕਾਨ 'ਤੇ ਮੈਂ ਆ ਜਾਊਂਗਾ, ਤੇ ਹੁਣ ਛੇ ਵਜੇ ਤੱਕ ਆਊਗਾ ਤੇ ਫਿਰ ਇਹਦੀ ਮੰਮੀ ਨੂੰ ਲੈ ਕੇ ਜਾਵਾਂਗੇ ਦੁਕਾਨ ਦੇ ਉੱਪਰ ਤੇ ਫਿਰ ਦੇਖਾਂਗੇ ਕੀ ਕਹਿੰਦੇ ਕੀ ਨਹੀਂ, ਕਿਉਂਕਿ ਉੱਥੋਂ ਤਾਂ ਇਹਨਾਂ ਨੇ ਦਵਾਈਆਂ ਦਵਾਈਆਂ ਲਿੱਤੀਆਂ, ਬਟ ਇਹ ਹੈ ਕਿ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ ਹੈਗਾ। ਹੁਣ ਇੱਥੇ ਲੈ ਕੇ ਜਾਵਾਂਗੇ ਤੇ ਬਾਕੀ ਦੇਖਦੇ ਹਾਂ ਬਾਜਵਾ ਕੀ ਕਹਿੰਦਾ ਕੀ ਨਹੀਂ ਕਹਿੰਦਾ। ਬਾਕੀ ਇੱਥੇ ਮੰਮੀ ਤਾਂ ਮੇਰੇ ਤਾਂ ਠੀਕ ਹੋ ਗਏ ਸੀਗੇ, ਜੋਤੀ ਨੂੰ ਵੀ ਦਵਾਈ ਦਵਾਈ ਸਹੀ ਦਿੰਦੇ ਆ, ਵੀ ਦਵਾਈ ਬਹੁਤ ਵਧੀਆ ਦਿੰਦਾ ਹੈ।
ਮੈਂ ਵੀ ਠੀਕ ਹੋ ਗਈ ਸੀ ਨਾ।
ਹਾਂ, ਇਹ ਵੀ ਠੀਕ ਹੋ ਗਈ ਸੀ ਤੇ ਬਾਕੀ ਉਹਨਾਂ ਨੂੰ ਲੈ ਕੇ ਜਾਵਾਂਗੇ ਛੇ ਵਜੇ।
ਗਾਇਸ, ਆ ਦੇਖੋ, ਮੈਂ ਬਣਾ ਰਹੀ ਹਾਂ ਪਾਲਕ ਤੇ ਦਾਲ। ਅੱਜ ਫੇਰ ਉਹੀ ਕੰਮ ਹੋ ਗਿਆ, ਡੈਡੀ ਦਾ ਕੰਮ ਹੋਇਆ ਨਹੀਂ ਤੇ ਵੀਹ ਰੁਪਏ ਦੀ ਪਾਲਕ ਲਿੱਤੀ ਸੀ, ਦਾਲ ਪਈ ਸੀ, ਉਹੀ ਬਣਾ ਰਹੇ ਹਾਂ। ਦਾਲ ਪਾਲਕ ਬਣਾ ਕੇ ਬਸ ਇਹੀ ਜ਼ਿੰਦਗੀ 'ਚ ਲਿਖਿਆ ਹੋਇਆ। ਰੱਬ ਬਸ ਸਾਨੂੰ ਤੰਗ ਕਰੀ ਜਾਂਦਾ ਵਾ, ਹੋਰ ਕੁਛ ਨਹੀਂ ਕਰਦਾ। ਤੰਗ ਕਰਨ ਤੋਂ ਇਲਾਵਾ ਰੱਬ ਵੀ ਮਜ਼ੇ ਲੈਂਦਾ ਨਾ ਗਰੀਬਾਂ ਦੇ, ਤਾਂ ਇਹਨਾਂ ਮੈਨੂੰ ਪਤਾ ਲੱਗ ਗਿਆ, ਉਹਨੂੰ ਵੀ ਮਜ਼ਾ ਆਉਂਦਾ ਵਾ, ਉਹ ਵੀ ਸਵਾਦ ਲੈਂਦਾ। ਤੇ ਮੈਂ
ਗਾਇਸ, ਤੁਸੀਂ ਨਾ ਜ਼ਿਆਦਾਤਰ ਸਾਡੇ ਘਰੇ ਸਬਜ਼ੀ ਪਤਾ ਕਿਹੜੀ ਬਣਦੀ ਦੇਖੋਗੇ, ਜਾਂ ਤਾਂ ਪਾਲਕ ਦਾਲ ਬਣਦੀ ਦੇਖੋਗੇ, ਜਾਂ ਆਲੂ ਬਣਦੇ ਦੇਖੋਗੇ, ਤੇ ਜਾਂ ਦਾਲ, ਜਾਂ ਕੱਲੀ ਦਾਲ, ਜਾਂ ਕੱਲੀ ਦਾਲ, ਜਾਂ ਪਾਲਕ ਦਾਲ, ਜਾਂ ਸੁੱਕੇ ਆਲੂ, ਬਸ ਇਹੀ ਬਣਦਾ ਦੇਖੋਗੇ। ਹੋਰ ਤੁਸੀਂ ਸਬਜ਼ੀਆਂ ਜ਼ਿਆਦਾ ਨਹੀਂ ਬਣਦੀ ਦੇਖੀ ਹੋਣਗੀਆਂ।
ਨਾ ਨਾ ਮਟਰ,
ਨਾ ਮਟਰ, ਨਾ ਗੋਭੀ, ਗੋਭੀ ਵੀ ਕਦੀ ਕਦਾਰ ਹੀ ਬਣਦੀ ਆ।
ਮਟਰ ਨਹੀਂ ਬਣਦੇ ਦੇਖੋਗੇ, ਨਾ ਕੋਈ ਖੀਰਾ, ਨਾ ਕੋਈ ਲੌਕੀ, ਨਾ ਕੋਈ ਪੇਠਾ,
ਕੁਛ ਨਹੀਂ,
ਕੁਛ ਵੀ ਨਹੀਂ,
ਕਿਉਂਕਿ ਉਹ ਬਣੂ ਉਹ ਬਣੂਗਾ ਤਾਂ ਤਾਂ ਹੀ ਨਾ ਜੇ ਗਾਇਸ ਤੇ ਜੇ ਉਹ ਲੈ ਸਕੀਏਗੇ ਜਾਂ ਇੰਨਾ ਕੁ ਹੱਥ ਸਹੀ ਹੋਊਗਾ। ਪਰ ਚਲੋ ਗੁਜ਼ਾਰਾ ਕਰ ਰਹੇ ਹਾਂ, ਜਿਵੇਂ ਵੀ ਹੋ ਰਿਹਾ ਗੁਜ਼ਾਰਾ ਕਰ ਰਹੇ ਹਾਂ ਗਾਇਸ।
ਮਜ਼ਾ ਆਉਂਦਾ ਸਾਡੇ ਮਜ਼ਾ ਆਉਂਦਾ।
ਡਾਕਟਰ ਨੂੰ ਗਾਇਸ ਫੋਨ ਕੀਤਾ ਸੀਗਾ ਤੇ ਡਾਕਟਰ ਪਹਿਲਾਂ ਕਹਿੰਦਾ ਮੈਂ ਛੇ ਵਜੇ ਆਊਂਗਾ, ਹੁਣ ਉਹ ਕਹਿੰਦਾ ਕਿ ਮੈਂ ਸਾਢੇ ਛੇ ਤੱਕ ਆਊਂਗਾ। ਹੁਣ ਸਾਢੇ ਛੇ ਤੱਕ ਡਾਕਟਰ ਆਊਗਾ ਤੇ ਫਿਰ ਹੁਣ ਉਹਨਾਂ ਨੂੰ ਮੰਮੀ ਨੂੰ ਲੈ ਕੇ ਆਉਣਾ ਫਿਰ, ਤੇ ਉਸ ਤੋਂ ਬਾਅਦ ਫਿਰ ਦੇ- ਦੇਖਦੇ ਹਾਂ ਕੀ ਕਹਿੰਦੇ ਕੀ ਨਹੀਂ ਕਹਿੰਦਾ। ਹੁਣ ਸਾਢੇ ਛੇ ਵਜੇ ਜਾਣਾ ਪੈਣਾ।
ਗਾਇਸ, ਆਪਾਂ ਗਏ ਸੀ ਡਾਕਟਰ ਦੇ ਕੋਲ, ਡਾਕਟਰ ਨੇ ਚਾਰ ਟੈਸਟ ਦੱਸੇ ਆ, ਬਲੱਡ ਟੈਸਟ ਹੋ ਗਿਆ,
ਥਾਇਰਾਇਡ ਦਾ,
ਥਾਇਰਾਇਡ ਦਾ, ਔਰ ਇੱਕ ਔਰ ਹੈ
ਈ ਸੀ ਜੀ ਪਤਾ ਨਹੀਂ ਸੀ ਪੀ ਜੀ ਪਤਾ ਨਹੀਂ ਕੁਛ ਇਦਾਂ ਕਿਹਾ ਸੀਗਾ।
ਇੱਕ ਫੇਫੜਿਆਂ ਦਾ ਟੈਸਟ ਦੱਸਿਆ, ਤਾਂ ਉਹਨਾਂ ਨੂੰ ਪਤਾ ਕਿੰਨੇ, ਮਤਲਬ ਘੱਟੋ ਘੱਟ ਉਹਨਾਂ ਦੇ ਹਜ਼ਾਰ ਪੰਦਰਾਂ ਸੌ ਰੁਪਏ ਟੈਸਟ ਟੈਸਟ ਦੇ ਵਿੱਚ ਲੱਗ ਗਏ।
ਇੱਕ ਗੁਰਦਿਆਂ ਦੇ ਟੈਸਟ ਦੱਸੇ ਆ।
ਤਾਂ ਹੁਣ ਸਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਬਹੁਤ ਦਿੱਕਤ ਹੋ ਰਹੀ ਹੈ ਸਾਨੂੰ।
ਤੇ ਹੁਣ ਹਜੇ ਦਵਾਈ ਦਵਾਈ ਇੱਕ ਸੌ ਸੱਤ ਦੋ ਸੌ ਸੱਤਰ ਦੀ ਦਵਾਈ ਸੀਗੀ।
ਹਾਂ, ਦੋ ਸੌ ਸੱਤਰ ਦੀ ਸੀਗੀ, ਅਸੀਂ ਲੈ ਕੇ ਗਏ ਸੀ। ਮੈਂ ਤਾਂ ਪਹਿਲਾਂ ਦੋ ਤਿੰਨ ਸੌ ਰੁਪਏ ਲੈ ਕੇ ਗਈ ਸੀ ਜਿਹੜੇ ਮੇਰੀ ਭੈਣ ਨੇ ਭੇਜੇ ਸੀ। ਉਸ ਤੋਂ ਬਾਅਦ ਘਰੇ ਮੇਰੇ ਹਸਬੈਂਡ ਨੇ ਭੇਜਿਆ ਤਾਂ ਹੋਰ ਪੈਸੇ ਲੈ ਕੇ ਆਏ, ਹਜ਼ਾਰ ਰੁਪਏ ਦਾ ਟੈਸਟ ਹੋਇਆ।
ਬਾਕੀ ਜਿਹੜੇ ਮੇਰੇ ਭੈਣ ਨੇ ਸੌ ਦੋ ਸੌ ਭੇਜੇ ਸੀ, ਉਹਦੀ ਦੋ ਸੌ ਸੱਤਰ ਦੀ ਦਵਾਈ ਆਈ ਹੈ। ਹੁਣ ਕੱਲ੍ਹ ਦੇ ਦੇਖਦੇ ਆ, ਕੱਲ੍ਹ ਦਵਾਈ ਕਿੱਦਾਂ ਆਏਗੀ।
ਕੱਲ੍ਹ ਉਹਨੇ ਫੇਰ ਬੁਲਾਇਆ ਵਾ।
ਹਾਂ, ਕੱਲ੍ਹ ਜਾਣਾ ਵਾ, ਪਰਸੋਂ ਆਊਗਾ ਉਹਨਾਂ ਦੇ ਸਾਰੇ ਰਿਪੋਰਟ। ਫਿਰ ਪਰਸੋਂ ਆਪਾਂ ਰਿਪੋਰਟ ਦੇਖਾਂਗੇ ਕੀ ਦਿੱਕਤ ਹੈ, ਕੀ ਨਹੀਂ ਹੈ। ਫਿਰ ਉਸ ਤੋਂ ਬਾਅਦ ਅੱਗੇ ਪਤਾ ਲੱਗੂਗਾ। ਬਹੁਤ ਔਖਾ ਪਿਆ, ਬਹੁਤ ਉਲਟੀਆਂ ਹੋ ਰਹੀ ਸੀ। ਉਹ ਡਾਕਟਰ ਨੇ ਜਿੱਦਾਂ ਢਿੱਡ ਮੰਮੀ ਦਾ ਦੱਬਿਆ, ਉਹਦੇ ਮੰਮੀ ਨੂੰ ਉਲਟੀ ਹੋ ਗਈ ਸੀ ਬਹੁਤ ਜ਼ਿਆਦਾ। ਹੁਣ ਮੈਂ ਫਟਾਫਟ ਰੋਟੀ ਬਣਾ ਕੇ ਉਹਨਾਂ ਨੂੰ ਦੇ ਦਿੰਦੀ ਹਾਂ, ਸਿੰਪਲ ਰੋਟੀ ਬਣਾ ਕੇ ਦੇਣੀ ਆ ਤੇ ਖਾਣ ਨੂੰ, ਫਿਰ ਦੇਖਾਂਗੇ ਅੱਗੇ ਕੀ ਹੁੰਦਾ ਕੀ ਨਹੀਂ ਹੁੰਦਾ।
ਗਾਈਜ਼, ਉੱਥੇ ਮੰਮੀ ਤਾਂ ਸਵੇਰ ਦੀ ਕਹਿ ਰਹੀ ਸੀ ਕਿ ਮੈਨੂੰ ਉਲਟੀ ਨਹੀਂ ਆ ਰਹੀ, ਉਲਟੀ ਨਹੀਂ ਆ ਰਹੀ। ਜਦੋਂ ਗਾਈਜ਼ ਉਹਨੇ ਫੜ ਕੇ ਐਂ ਢਿੱਡ ਜਿਹਾ ਐਂ ਦੱਬਿਆ ਨਾ, ਐਂ ਦੱਬਿਆ, ਉਸ ਤੋਂ ਬਾਅਦ ਇਹਨਾਂ ਨੂੰ ਉਲਟੀ ਆਈ। ਮੈਂ ਕਹਿੰਦਾ ਰਹੇ ਰੱਬ ਦਾ ਨਾਂ। ਅਤੇ ਗਾਈਜ਼ ਰੇਸ਼ਾ ਇਹਨਾਂ ਦੇ ਕਹਿੰਦੇ ਇੰਨਾ ਰੇਸ਼ਾ ਅੰਦਰ ਭਰਿਆ ਹੋਇਆ ਨਾ ਬਹੁਤ ਜ਼ਿਆਦਾ। ਜਦੋਂ ਖੰਘਦੇ ਆ ਨਾ ਤੇ ਡਾਕਟਰਾਂ ਨੂੰ ਪਤਾ ਲੱਗ ਜਾਂਦਾ, ਉਹਨਾਂ ਨੇ ਕਿਹਾ ਰੇਸ਼ਾ ਬਹੁਤ ਆ। ਅਤੇ ਦੂਸਰਾ ਜਿਨ੍ਹਾਂ ਕੋਲੋਂ ਪਤਾ ਨਹੀਂ ਇਹਨਾਂ ਨੇ ਕਿੱਥੋਂ ਦਵਾਈ ਲਿੱਤੀ ਹੈ, ਕਿੱਥੋਂ ਨਹੀਂ ਲਿੱਤੀ, ਉਹ ਰੱਬ ਜਾਣੇ, ਉਹ ਕਿਸੇ ਕੰਮ ਦੀ ਨਹੀਂ ਉਹ ਦਵਾਈ। ਲਿੱਤੀ ਜ਼ਰੂਰ ਆ, ਉਹ ਠੀਕ ਤਾਂ ਹੁੰਦੇ ਨਹੀਂ। ਦੂਸਰਾ ਇਹਨਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਦੱਸੀ ਹੈ, ਹੋਰ ਪਤਾ ਨਹੀਂ ਕਾਹਦੀ ਕਾਹਦੀ ਦੱਸੀ ਉਹਨਾਂ ਨੇ। ਹਾਂਜੀ ਭਾਜੀ, ਹਾਂਜੀ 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 ਠੀਕ। ਗਾਈਜ਼, ਇਹ ਉਹੀ ਡਾਕਟਰ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਕਿ ਤੁਹਾਨੂੰ ਮਿਲ ਗਏ। ਮੈਂ ਕਿਹਾ ਹਾਂਜੀ, ਕਿਉਂਕਿ ਫਿਰ ਇਹਦੀ ਭੈਣ ਤੋਂ ਪੈਸੇ ਮੰਗਵਾਏ ਸੀਗੇ ਅਤੇ ਉਹਨੇ ਹੁਣ ਪੈਸੇ ਪਾਏ ਸੀਗੇ ਅਤੇ ਤਾਂ ਜਾ ਕੇ ਫਿਰ ਡਾਕਟਰ ਨੇ ਇੱਕ ਸੌ ਸੱਤਰ ਰੁਪਏ ਅਸੀਂ ਸੈਂਡ ਕੀਤੇ ਆ। ਅਤੇ ਇਸ ਕਰਕੇ ਕੀ ਕਹੀਏ, ਹੁਣ ਕੱਲ੍ਹ ਫੇਰ ਬੁਲਾਇਆ ਵਾ। ਅਤੇ ਬਾਕੀ ਜਿਹੜੀ ਰਿਪੋਰਟਾਂ ਰਿਪੋਰਟਾਂ ਆਉਣੀਆਂ ਨੇ ਉਹ ਪਰਸੋਂ ਆਉਣੀਆਂ ਜੀ, ਤਿੰਨ ਦਿਨਾਂ ਬਾਅਦ ਆਉਣੀਆਂ। ਕਹਿੰਦੇ ਥਾਇਰਾਇਡ ਆ, ਪਤਾ ਨਹੀਂ ਕੀ ਕੀ ਚਾਰ ਟੈਸਟ ਦੱਸੇ ਉਹਨੇ। ਜਰਾ ਉਹ ਟੈਸਟ ਹੋ ਕੇ ਆਉਣਗੇ, ਤੁਹਾਨੂੰ ਦਿਖਾਊਂਗਾ ਕਿ ਕਾਹਲੇ ਕਾਹਲੇ ਟੈਸਟ ਸੀਗੇ। ਸੀ ਪੀ ਜੀ ਪਤਾ ਨਹੀਂ ਕੀ
ਹਾਂ, ਉਹ ਆਉਣਗੇ, ਪਤਾ ਨਹੀਂ ਮੈਨੂੰ ਵੀ ਇੱਥੇ ਲੱਗਦਾ।
ਇੱਦਾਂ ਹੀ ਕੁਛ ਕਹਿ ਰਹੇ। ਚਾਰ ਟੈਸਟ ਸੀਗੇ, ਹਜ਼ਾਰ ਰੁਪਏ ਉਹਦਾ ਲਿੱਤਾ ਉਹਨੇ ਜੀ। ਅਤੇ ਹੁਣ ਸਾਡੇ ਕੋਲ ਤਾਂ ਕਿੱਥੇ, ਤੁਹਾਨੂੰ ਪਤਾ, ਹਜ਼ਾਰ ਰੁਪਏ ਲੈ ਕੇ ਆਏ ਸੀਗੇ। ਅਤੇ ਫਿਰ ਉਸ ਤੋਂ ਬਾਅਦ ਜਿਹੜੀ ਦਵਾਈ ਦਾ ਖਰਚਾ ਹੋਇਆ, ਫਿਰ ਉੱਥੋਂ ਉਹਨਾਂ ਤੋਂ ਇਹਦੀ ਭੈਣ ਨੂੰ ਕਿਹਾ ਸੀਗਾ ਕਿ ਗੂਗਲ ਪੇ 'ਚ ਪੈਸੇ ਪਵਾ ਦੀ, ਅਤੇ ਉਹਨੇ ਪੈਸੇ ਪਵਾਏ ਆ, ਫਿਰ ਅੱਗੇ ਦਵਾਈ ਲਿੱਤੀ ਆ। ਅਤੇ ਹੁਣ ਬਾਕੀ ਚਲੋ ਇਹ ਹੈ ਕਿ ਮੰਮੀ ਪਹਿਲਾਂ ਕਹਿੰਦੀ ਰੋਟੀ ਨਹੀਂ ਖਾਣੀ, ਹੁਣ ਰੋਟੀ ਕਹਿੰਦੀ ਮੈਂ ਖਾ ਲੂੰਗੀ। ਅਤੇ ਬਾਕੀ ਦਲੀਆ ਦੁਲੀਆ ਉਹਨਾਂ ਨੂੰ ਕਹਿੰਦੇ ਦੇਣਾ ਕਿ ਤਲੀ ਚੀਜ਼ ਨਹੀਂ ਦੇਣੀ, ਢਿੱਡ 'ਚ ਇੰਨਾ ਤੇਜ਼ਾਬ ਬਣਿਆ ਹੋਇਆ, ਕੁਛ ਕਹਿਣ ਦੀ ਹੱਦ ਨਹੀਂ ਕਿ ਤੇਜ਼ਾਬ ਬਹੁਤ ਜ਼ਿਆਦਾ ਬਣਿਆ ਹੋਇਆ। ਅਤੇ ਹੁਣ ਚਲੋ ਜੋ ਵੀ ਆ, ਹੁਣ ਰੱਬ ਕਰਕੇ ਬਸ ਸਹੀ ਹੋ ਜਾਣ। ਆਪਾਂ ਤਾਂ ਇਹੀ ਚਾਹੁੰਦੇ ਹਾਂ ਕਿ ਦੇਖੋ ਜੀ ਕਿਤੇ ਵੀ ਆ ਸਹੀ ਹੋ ਜਾਣ। ਹੁਣ ਇਹਦੀ ਮੰਮੀ ਵੀ ਬਿਮਾਰ ਆ ਅਤੇ ਇਹਦੀ ਵਿਚਾਰੀ ਦਾ ਇਹਦਾ ਵੀ ਮਨ ਉਦਾਸ ਆ, ਕਿਉਂਕਿ ਮਾਂ ਤਾਂ ਮਾਂ ਹੀ ਹੁੰਦੀ ਹੈ ਨਾ।
ਔਰ ਕੀ, ਮਾਂ ਦੇ ਬਿਨਾਂ ਕਿੱਥੇ ਦੁਨੀਆ। ਮੇਰੀ ਤਾਂ ਹੁਣ ਇੱਕ ਹੀ ਮਾਂ ਹੈਗੀ, ਇੱਕ ਤਾਂ ਹੈਗੀ ਨਹੀਂ, ਤਾਂ ਮੈਨੂੰ ਤਾਂ ਜ਼ਿਆਦਾ ਫਿਰ ਹੁੰਦਾ, ਤੁਹਾਨੂੰ ਪਤਾ ਹੀ ਹੈ।
ਤੇ ਗਾਈਜ਼ ਹਾਂ, ਤੇ ਬਸ ਗਾਈਜ਼, ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ like, comment, share, channel subscribe ਕਰ ਦਿਓ। Bye bye.